ਸ਼੍ਰੋਮਣੀ ਅਕਾਲੀ ਦਲ ਦੇ ਅੱਜ ਜਿੱਥੇ ਨਵੇਂ ਪ੍ਰਧਾਨ ਦੀ ਚੋਣ ਹੋ ਰਹੀ ਹੈ, ਸੁਖਬੀਰ ਸਿੰਘ ਬਾਦਲ ਹੋਣਾ ਦਾ ਨਾਂ ਸਭ ਤੋਂ ਪਹਿਲਾਂ ਚੱਲ ਰਿਹਾ ਔਰ ਉਸੇ ਵਿਚਾਲੇ ਇੱਕ ਇੰਟਰਸਟਿੰਗ ਵੀਡੀਓ ਸਾਹਮਣੇ ਆਈ ਹੈ। balwinder singh bhunder ਜੋ ਕਿ ਕਾਰਜਕਾਰੀ ਪ੍ਰਧਾਨ ਨੇ ਅਕਾਲੀ ਦਲ ਦੇ, ਬਿਕਰਮ ਮਜੀਠੀਆ ਤੋਂ ਸਮੁੰਦਰੀ ਹਾਲ ਦੇ ਵਿੱਚ ਖੜ ਕੇ ਉਹਨਾਂ ਨੇ ਮਾਫੀ ਮੰਗੀ ਹੈ, ਜਿੱਥੇ ਬੋਲਦੇ ਦਿਖਾਈ ਦਿੱਤੇ ਬਿਕਰਮ ਮਜੀਠੀਆ ਦਾ ਨਾਂ ਲੈ ਕੇ ਉਹਨਾਂ ਨੇ ਕਿਹਾ ਕਿ ਜੇ ਮੇਰੇ ਕਿਸੇ ਗੱਲ ਦਾ ਗੁੱਸਾ ਲੱਗਿਆ ਤਾਂ ਮੈਨੂੰ ਮਾਫ ਕਰ ਦਿਓ, ਜੇ ਮੇਰੀ ਕਿਸੇ ਗੱਲ ਦੇ ਨਾਲ ਬਿਕਰਮ ਮਜੀਠੀਆ ਦਾ ਦਿਲ ਦੁਖਿਆ ਤਾਂ ਮੈਨੂੰ ਮਾਫ ਕਰ ਦਿੱਤਾ ਜਾਵੇ। ਅਜਿਹਾ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਹੋਣਾ ਨੂੰ ਬਿਕਰਮ ਮਜੀਠੀਆ ਹੋਣਾ ਨੂੰ ਸੰਬੋਧਨ ਕਰਦਿਆਂ ਹੋਇਆਂ ਭੂੰਦੜ ਹੋਣਾ ਨੇ ਕਿਹਾ ਹੈਗਾ। ਕਿਉਂ ਕਿਹਾ? ਤੁਹਾਨੂੰ ਸਭ ਨੂੰ ਯਾਦ ਹੋਊਗਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਬਿਕਰਮ ਮਜੀਠੀਆ ਦੇ ਨਾਂ ਹੇਠ ਇੱਕ ਲੈਟਰ ਸਾਹਮਣੇ ਆਉਂਦਾ, ਜਿਹਦੇ ਵਿੱਚ ਜਥੇਦਾਰਾਂ ਨੂੰ ਹਟਾਉਣ ਦਾ ਫੈਸਲਾ ਸੀ ਜਿਹੜਾ ਉਸ ਦਾ ਵਿਰੋਧ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਨਾਲ ਉਹਨਾਂ ਦੇ ਸ਼ਰਨਜੀਤ ਸਿੰਘ ਢਿੱਲੋਂ ਵੀ ਹੁੰਦੇ ਆ। ਬਿਕਰਮ ਮਜੀਠੀਆ ਖੁੱਲ੍ਹ ਕੇ ਬੋਲਦੇ ਨੇ ਕਿ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਇਹਦੇ ਨਾਲ ਮੇਰੇ ਦਿਲ ਨੂੰ ਠੇਸ ਪਹੁੰਚੀ ਹੈ। ਤੇ ਉਸ ਤੋਂ ਬਾਅਦ ਵੱਖੋ ਵੱਖਰੀਆਂ ਚਰਚਾਵਾਂ ਮੀਡੀਆ ਚੈਨਲ ਤੇ ਚੱਲਦੀਆਂ ਨੇ ਔਰ ਬਿਕਰਮ ਮਜੀਠੀਆ ਦਾ ਨਾਂ ਲੈ ਕੇ ਫਿਰ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਦੇ ਉੱਪਰ ਪੋਸਟ ਪਾਈ ਜਾਂਦੀ ਹੈ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਨਾਂ ਹੇਠ, ਜਿਸ ਪੋਸਟ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਤੁਹਾਨੂੰ ਯਾਦ ਹੋਊਗਾ ਲਿਖੀਆਂ ਗਈਆਂ ਸੀ, ਜਿਸ ਦੇ ਵਿੱਚ ਇੱਥੋਂ ਤੱਕ ਲਿਖ ਦਿੱਤਾ ਗਿਆ ਸੀ ਕਿ ਪਿੱਠ ਦੇ ਵਿੱਚ ਛੁਰਾ ਮਾਰਿਆ ਸੁਖਬੀਰ ਸਿੰਘ ਬਾਦਲ ਦੀ, ਬਿਕਰਮ ਮਜੀਠੀਆ ਹੋਣਾ ਨੇ ਛੁਰਾ ਮਾਰਿਆ, ਇਹ ਗੱਲ ਵੀ ਉਸ ਦੇ ਵਿੱਚ ਬਕਾਇਦਾ ਲਿਖੀ ਸੀ। ਪਰ ਨਾਲ ਦੀ ਨਾਲ ਬਲਵਿੰਦਰ ਭੂੰਦੜ ਹੋਣਾ ਨੇ ਉਸੇ ਸਮੇਂ ਉਸ ਚੀਜ਼ ਨੂੰ ਕੰਡੈਮ ਕੀਤਾ ਸੀ ਔਰ ਕਿਹਾ ਸੀ ਕਿ ਇਹ ਬਿਆਨ ਮੈਂ ਨਹੀਂ ਦਿੱਤਾ, ਇਹ ਮੇਰੇ ਨਾਂ ਹੇਠ ਜ਼ਰੂਰ ਛਪਿਆ ਪਰ ਇਹ ਬਿਆਨ ਮੈਂ ਨਹੀਂ ਜਾਰੀ ਕੀਤਾ। ਤੇ ਅੱਜ ਵੀ ਉਹ ਇਸੇ ਗੱਲ ਦੇ ਉੱਪਰ ਉਹਨਾਂ ਨੇ ਜ਼ੋਰ ਦਿੱਤਾ, ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਜੋ ਲਿਖਿਆ ਸੀ ਉਹ ਮੇਰੇ ਨਾਂ ਹੇਠ ਜ਼ਰੂਰ ਲਿਖਿਆ ਗਿਆ ਪਰ ਮੈਂ ਇਹ ਚੀਜ਼ਾਂ ਨਹੀਂ ਲਿਖੀਆਂ ਸੀ, ਮੈਂ ਇਹ ਬਿਆਨ ਨਹੀਂ ਦਿੱਤਾ ਸੀ। ਤਾਂ ਬਿਕਰਮ ਮਜੀਠੀਆ ਤੋਂ ਮਾਫੀ ਮੰਗੀ ਹੈ ਬਲਵਿੰਦਰ ਭੂੰਦੜ ਹੋਣਾ ਨੇ, ਜਿੱਥੇ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਹੈ। ਔਰ ਉੱਥੇ ਦੂਜੇ ਪਾਸੇ ਇੱਕ ਬੜੀ ਦਿਲਚਸਪ ਵੀਡੀਓ ਆ ਸਾਹਮਣੇ ਆਈ ਜਦੋਂ ਬਲਵਿੰਦਰ ਭੂੰਦੜ ਜੋ ਕਿ ਕਾਰਜਕਾਰੀ ਪ੍ਰਧਾਨ ਨੇ, ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਔਰ ਉਹਨਾਂ ਦੇ ਵੱਲੋਂ ਬਿਕਰਮ ਮਜੀਠੀਆ ਨੂੰ ਕਿਹਾ ਗਿਆ ਕਿ ਬੇਟਾ ਜੇ ਮੇਰੇ ਕਿਸੇ ਗੱਲਾਂ ਦੇ ਨਾਲ, ਮੇਰੇ ਕਿਸੇ ਬਿਆਨਾਂ ਦੇ ਨਾਲ ਤੇਰਾ ਦਿਲ ਦੁਖਿਆ ਤਾਂ ਮੈਂ ਤੇਥੋਂ ਮਾਫੀ ਮੰਗਦਾ, ਬਿਕਰਮ ਮਜੀਠੀਆ ਮੇਰੇ ਬੱਚਿਆਂ ਵਰਗਾ। ਅਜਿਹਾ ਬਿਆਨ ਬਲਵਿੰਦਰ ਭੂੰਦੜ ਹੋਣਾ ਨੇ ਦਿੱਤਾ ਤੇ ਨਾਲ ਹੀ ਬਲਵਿੰਦਰ ਭੂੰਦੜ ਹੋਣੀ ਇਹ ਵੀ ਗੱਲ ਕਹਿੰਦੇ ਨੇ ਕਿ ਮੈਂ ਜਿਹੜਾ ਉਹ ਬਿਆਨ ਸੀ ਮੈਂ ਉਹ ਨਹੀਂ ਲਿਖਿਆ ਸੀ, ਉਹ ਬਿਆਨ ਮੇਰੇ ਨਾਂ ਹੇਠ ਜ਼ਰੂਰ ਛਪਿਆ ਪਰ ਮੈਂ ਉਹ ਬਿਆਨ ਨਹੀਂ ਲਿਖਿਆ ਸੀ। ਅਜਿਹਾ ਬਲਵਿੰਦਰ ਭੂੰਦੜ ਹੋਣਾ ਨੇ ਅੱਜ ਕਿਹਾ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਿੱਥੇ ਮਤੇ ਪਾਏ ਜਾ ਰਹੇ ਸੀ, ਸੁਖਬੀਰ ਸਿੰਘ ਬਾਦਲ ਹੋਣਾ ਦੀ ਪ੍ਰਧਾਨਗੀ ਦਾ ਵੀ ਜ਼ਿਕਰ ਕੀਤਾ, ਉਹਨਾਂ ਨੂੰ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ, ਪਰ ਉੱਥੇ ਜਿਹੜਾ ਬਲਵਿੰਦਰ ਭੂੰਦੜ ਹੋਣਾ ਨੇ ਮਾਫੀ ਮੰਗੀ ਹੈ ਬਿਕਰਮ ਮਜੀਠੀਆ ਤੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਮਹੀਨਾ ਪਹਿਲਾਂ ਤੁਹਾਨੂੰ ਯਾਦ ਹੋਊਗਾ ਜੋ ਖਿਲਾਰੇ ਪਏ ਸੀ, ਜੋ ਘਟਨਾਵਾਂ ਦਰ ਘਟਨਾਵਾਂ ਵਾਪਰ ਰਹੀਆਂ ਸੀ, ਉਸੇ ਦੇ ਉੱਪਰ ਬਲਵਿੰਦਰ ਭੂੰਦੜ ਹੋਣਾ ਦੇ ਨਾਂ ਹੇਠ ਇੱਕ ਜਿਹੜਾ ਪੂਰੇ ਦਾ ਪੂਰਾ ਲੈਟਰ ਛਪਦਾ, ਜਿਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਹਰਸਿਮਰਤ ਕੌਰ ਨੇ ਪਾਲਿਆ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਬਿਕਰਮ ਮਜੀਠੀਆ ਨੇ। ਤਾਂ ਹੁਣ ਉਹ ਗੱਲ ਨੂੰ ਲੈ ਕੇ, ਕਿਉਂਕਿ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੀ ਜਿਹੜੀ ਇਹ ਸਪੈਸੀਫਿਕ ਵਰਡ ਨੇ, ਇਹਨਾਂ ਨੂੰ ਲੈ ਕੇ ਭੂੰਦੜ ਹੋਣਾਂ ਨੇ ਕਿਹਾ ਸੀ ਕਿ ਸ਼ਬਦ ਮੇਰੇ ਨਹੀਂ ਨੇ। ਤੇ ਬਾਕੀ ਹੁਣ ਅੱਜ ਉਸੇ ਗੱਲ ਦੇ ਉੱਪਰ ਜਿਹੜਾ ਭੂੰਦੜ ਹੋਣਾਂ ਨੇ ਕਿਹਾ ਕਿ ਮੈਂ ਮਜੀਠੀਆ ਤੋਂ ਮਾਫੀ ਮੰਗਦਾ ਜੇ ਮੇਰੇ ਕਿਸੇ ਸ਼ਬਦਾਂ ਦੇ ਨਾਲ ਦਿਲ ਨੂੰ ਠੇਸ ਪਹੁੰਚੀ ਹੈ। ਤੇ ਦੂਜੇ ਪਾਸੇ ਇਹ ਗੱਲ ਵੀ ਨਾਲ ਨਾਲ ਕਹੀ ਗਈ ਕਿ ਮਜੀਠੀਆ ਤਾਂ ਮੇਰੇ ਬੱਚਿਆਂ ਵਰਗੇ ਨੇ ਔਰ ਜੋ ਉਸ ਦਿਨ ਬਿਆਨ ਛਪਿਆ ਸੀ ਉਹ ਮੇਰੇ ਨਾਂ ਹੇਠ ਜ਼ਰੂਰ ਛਪਿਆ ਸੀ, ਪਰ ਉਹ ਬਿਆਨ ਮੈਂ